ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਜਿੱਥੇ ਵੱਡੇ ਪੱਧਰ ਤੇ ਜੋ ਗਾਇਕ ਹੈ ਉਹ ਵੀ ਪਹੁੰਚ ਰਹੇ ਨੇ, ਸੰਗੀਤ ਜਗਤ ਨਾਲ ਜੁੜੇ ਲੋਕ ਪਹੁੰਚ ਰਹੇ ਨੇ, ਉੱਥੇ Master Saleem ਦੇ ਭਰਾ ਵੀ ਪਹੁੰਚੇ ਨੇ। ਬਹੁਤ ਵੱਡਾ ਘਾਟਾ ਪਿਆ Khan Saab ਨੂੰ, ਉਹਨਾਂ ਦੇ ਪਰਿਵਾਰ ਨੂੰ।
ਬਿਲਕੁਲ ਜੀ, ਇਸ ਤੋਂ ਵੱਡਾ ਘਾਟਾ ਕੀ ਹੋ ਸਕਦਾ? ਮਾਂ ਦਾ ਘਾਟਾ ਕਦੋਂ ਪੂਰਾ ਹੋ ਸਕਦਾ? ਮਾਂ-ਬਾਪ ਇੱਕ ਐਸਾ ਰਿਸ਼ਤਾ ਹੈ, ਇਹਦੀ ਰਿਪਲੇਸਮੈਂਟ ਨਹੀਂ ਹੈਗੀ। ਮਾਂ-ਬਾਪ ਨਹੀਂ ਮਿਲਦੇ, ਹਰ ਦੁਨੀਆ ਦਾ ਰਿਸ਼ਤਾ ਮਿਲ ਜਾਂਦਾ, ਦੋਸਤ ਮਿਲ ਜਾਂਦੇ ਆ, ਬੱਚੇ ਮਿਲ ਜਾਂਦੇ ਆ, ਹੋਰ ਵੀ ਰਿਸ਼ਤੇ ਮਿਲ ਜਾਂਦੇ, ਮਾਂ-ਬਾਪ ਨਹੀਂ ਮਿਲ ਸਕਦੇ। ਔਰ ਇਹ ਖਾਨ ਨਾਲ ਤਾਂ ਵੈਸੇ ਸਾਡਾ ਬੜਾ ਪਿਆਰ ਹੈ, ਇਹ ਬੜਾ ਹਸਮੁਖ ਕਲਾਕਾਰ ਹੈ, ਸਾਡਾ ਕਲਾਕਾਰ ਭਾਈ ਹੈ। ਤੇ ਇਹਦੀਆਂ ਤਾਂ ਕਈ ਤੁਸੀਂ ਫੋਟੋਜ਼ ਦੇਖਦੇ ਹੋਣੇ, ਵੀਡੀਓ ਦੇਖਦੇ ਆ, ਤੇ ਆਪਣੀ ਮਾਂ ਦੇ ਨਾਲ ਤਾਂ ਬਹੁਤ ਪਿਆਰ ਸੀ। ਹਰ ਬੱਚੇ ਦਾ ਆਪਣੀ ਮਾਂ ਦੇ ਨਾਲ ਪਿਆਰ ਹੁੰਦਾ, ਪਰ ਇੱਦਾਂ ਦੇ ਕਈ ਬੱਚੇ ਹੁੰਦੇ ਜਿਨ੍ਹਾਂ ਦਾ ਮਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੁੰਦਾ। ਉਹ ਐਵੇਂ ਹੀ Khan Saab ਦਾ ਬੜਾ ਪਿਆਰ ਸੀ।
ਬਿਲਕੁਲ, ਜੋ ਵੀਡੀਓਜ਼ ਦੇਖ ਰਹੇ ਹਾਂ, ਬਹੁਤ ਹੀ ਪਿਆਰ ਦੇ ਨਾਲ ਆਪਣੀ ਮਾਤਾ ਦੇ ਨਾਲ। ਇੱਕ ਸਿੰਗਰ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਜਿਨ੍ਹਾਂ ਕੋਲੋਂ ਅਸੀਂ ਬੋਲਣਾ ਸਿੱਖਿਆ, ਜੇ ਉਹੀ ਜੱਗ ਤੇ ਨਹੀਂ ਰਹਿਣਗੇ ਤਾਂ ਬਹੁਤ ਮੁਸ਼ਕਿਲ।
ਬਿਲਕੁਲ ਬਿਲਕੁਲ। ਹੁਣੇ ਹੁਣੇ ਤਾਂ ਬਹਾਰ ਆਈ ਹੈ ਕਿ ਸਾਰੇ ਪਾਸੇ Khan Saab Khan Saab ਹੋਈ ਹੈ। ਇਹੀ ਟਾਈਮ ਸੀ ਨਹੀਂ ਕਹਿ ਸਕਦਾ ਮੈਂ, ਇਹੀ ਟਾਈਮ ਹੈ ਕਿ ਜਦੋਂ ਖਾਨ ਨੇ ਬਹੁਤ ਉਹਨਾਂ ਨੂੰ ਖੁਸ਼ੀਆਂ ਦੇਣੀਆਂ ਸੀ। ਮਾਂ-ਬਾਪ ਨੂੰ ਖੁਸ਼ੀਆਂ ਹੁੰਦੀਆਂ ਜਦੋਂ ਬੱਚਾ ਬਹੁਤ ਅੱਗੇ ਜਾਂਦਾ, ਉਹਨਾਂ ਨੂੰ ਪੈਸੇ ਨਾਲ, ਕੋਠੀਆਂ, ਬੰਗਲਿਆਂ ਦੇ ਨਾਲ ਮਤਲਬ ਨਹੀਂ ਹੈ। ਬੱਚਾ ਜਦੋਂ ਅੱਗੇ ਜਾਂਦਾ ਬੜੀ ਖੁਸ਼ੀ ਹੁੰਦੀ ਹੈ। ਹੁਣ ਹੀ ਉਹਨੇ ਵਿਖਾਉਣਾ ਸੀ ਕਿ ਮਾਂ, ਮੈਂ ਆਹ ਚੀਜ਼ ਲਈ ਹੈ ਤੁਹਾਡੇ ਵਾਸਤੇ, ਆਹ ਲਈ ਹੈ, ਪਰ ਉਹ ਮਾਂ ਚਲੇ ਗਈ।
ਜਿਵੇਂ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਹੈ, ਜੋ ਰਿਸ਼ਤੇਦਾਰ ਦੱਸ ਰਹੇ ਕਿ ਹਰ ਟਾਈਮ ਉਹਨਾਂ ਦੀ ਜ਼ੁਬਾਨ ਤੇ ਇੱਕ ਹੀ ਗੱਲ ਹੁੰਦੀ ਸੀਗੀ ਕਿ ਮੈਂ ਬਿਮਾਰ ਹਾਂ, ਤੂੰ ਵਿਆਹ ਕਰਵਾ ਲੈ। ਤੇ ਇੱਕ ਮਾਂ ਤੋਂ ਬਿਨਾਂ ਸਭ ਕੁਝ ਕਰਨਾ ਬਹੁਤ ਔਖਾ ਹੋ ਜਾਏਗਾ।
ਬਿਲਕੁਲ ਬਿਲਕੁਲ, ਇਹੀ ਤਾਂ ਗੱਲ ਨਾ, ਪਤਾ ਨਹੀਂ ਹੁੰਦਾ। ਉਹ ਕਹਿੰਦਾ ਨਾ ਜੇ ਇੱਦਾਂ ਹੁੰਦਾ, ਉਹਨੂੰ ਪਤਾ ਥੋੜ੍ਹੀ ਸੀ, ਵਰਨਾ ਉਹ ਇਹ ਵੀ ਖੁਸ਼ੀ ਆਪਣੀ ਮਾਂ ਦੇ ਨਾਲ ਸਾਂਝੀ ਕਰਦਾ। ਬਾਕੀ ਬੜਾ ਦੁੱਖ ਹੈ, ਸਾਡਾ ਭਰਾ ਹੈ, ਛੋਟਾ ਭਰਾ ਹੈ, ਤੇ ਉਹਦੀ ਮਾਂ ਸਾਨੂੰ ਐਵੇਂ ਕਿ ਜਿਹੜੇ ਉਹਦੇ ਕਲਾਕਾਰ ਭਰਾ ਆਏ ਨੇ, ਉਹਦੀ ਖੁਸ਼ੀ 'ਚ ਸ਼ਰੀਕ ਹੋਏ ਨੇ ਇੱਥੇ ਤੇ ਸ਼ਾਮਿਲ ਹੋਏ ਨੇ, ਜਿਹੜੇ ਕਲਾਕਾਰ ਭਾਈ ਭੈਣ ਹੋਰ ਵੀ ਜਿਹੜੇ ਉਹਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਐਵੇਂ ਹੀ ਲੱਗ ਰਿਹਾ ਕਿ ਜਿੱਦਾਂ ਉਹਨਾਂ ਦੀ ਮਾਂ ਹੀ ਚਲੀ ਗਈ ਹੈ। ਸੋ ਬੜਾ ਦੁੱਖ ਹੈ ਵੀ Khan Saab ਦੇ ਨਾਲ ਉਹਦੇ ਘਰ ਦੇ ਵਿੱਚ ਬੜੀ ਇਹ ਦੁਖਦਾਇਕ ਜਿਹੜਾ ਸਮਾਂ, ਜਿਹੜੀ ਇਹ ਘਟਨਾ ਹੋਈ ਹੈ, ਬੜਾ ਦੁੱਖ ਹੈ।
ਪਰਿਵਾਰ ਨਾਲ ਜੋ ਲੋਕ ਦੁੱਖ ਸਾਂਝਾ ਕਰਨ ਵਾਸਤੇ ਆ ਰਹੇ ਨੇ, ਜੋ ਕਲਾਕਾਰ ਦੁੱਖ ਸਾਂਝਾ ਕਰਨ ਵਾਸਤੇ ਆ ਰਹੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸੁਭਾਅ ਇਸ ਤਰ੍ਹਾਂ ਦਾ ਸੀ ਕਿ ਕੋਈ ਵੀ ਮਿਲਦਾ ਸੀ, ਹੱਸ ਕੇ ਮਿਲਦੇ ਸੀ, ਪਿਆਰ ਨਾਲ ਮਿਲਦੇ ਸੀ। ਤਾਂ ਉਹਨਾਂ ਦੇ ਦੋਸਤ ਕਹਿ ਰਹੇ ਕਿ ਇੰਝ ਲੱਗ ਰਿਹਾ ਜਿਵੇਂ ਉਹਨਾਂ ਦੀ ਹੀ ਮਾਂ ਚਲੀ ਗਈ ਹੋਵੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਜਲੰਧਰ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਜਿੱਥੇ ਵੱਡੇ ਪੱਧਰ ਤੇ ਜੋ ਗਾਇਕ ਹੈ ਉਹ ਵੀ ਪਹੁੰਚ ਰਹੇ ਨੇ, ਸੰਗੀਤ ਜਗਤ ਨਾਲ ਜੁੜੇ ਲੋਕ ਪਹੁੰਚ ਰਹੇ ਨੇ, ਉੱਥੇ Master Saleem ਦੇ ਭਰਾ ਵੀ ਪਹੁੰਚੇ ਨੇ। ਬਹੁਤ ਵੱਡਾ ਘਾਟਾ ਪਿਆ Khan Saab ਨੂੰ, ਉਹਨਾਂ ਦੇ ਪਰਿਵਾਰ ਨੂੰ।
ਬਿਲਕੁਲ ਜੀ, ਇਸ ਤੋਂ ਵੱਡਾ ਘਾਟਾ ਕੀ ਹੋ ਸਕਦਾ? ਮਾਂ ਦਾ ਘਾਟਾ ਕਦੋਂ ਪੂਰਾ ਹੋ ਸਕਦਾ? ਮਾਂ-ਬਾਪ ਇੱਕ ਐਸਾ ਰਿਸ਼ਤਾ ਹੈ, ਇਹਦੀ ਰਿਪਲੇਸਮੈਂਟ ਨਹੀਂ ਹੈਗੀ। ਮਾਂ-ਬਾਪ ਨਹੀਂ ਮਿਲਦੇ, ਹਰ ਦੁਨੀਆ ਦਾ ਰਿਸ਼ਤਾ ਮਿਲ ਜਾਂਦਾ, ਦੋਸਤ ਮਿਲ ਜਾਂਦੇ ਆ, ਬੱਚੇ ਮਿਲ ਜਾਂਦੇ ਆ, ਹੋਰ ਵੀ ਰਿਸ਼ਤੇ ਮਿਲ ਜਾਂਦੇ, ਮਾਂ-ਬਾਪ ਨਹੀਂ ਮਿਲ ਸਕਦੇ। ਔਰ ਇਹ ਖਾਨ ਨਾਲ ਤਾਂ ਵੈਸੇ ਸਾਡਾ ਬੜਾ ਪਿਆਰ ਹੈ, ਇਹ ਬੜਾ ਹਸਮੁਖ ਕਲਾਕਾਰ ਹੈ, ਸਾਡਾ ਕਲਾਕਾਰ ਭਾਈ ਹੈ ਤੇ ਇਹਦੀਆਂ ਤੇ ਕਈ ਤੁਸੀਂ ਫੋਟੋਜ਼ ਦੇਖਦੇ ਹੋਣੇ, ਵੀਡੀਓ ਦੇਖਦੇ ਆ, ਤੇ ਆਪਣੀ ਮਾਂ ਦੇ ਨਾਲ ਤਾਂ ਬਹੁਤ ਪਿਆਰ ਸੀ। ਹਰ ਹਰ ਬੱਚੇ ਦਾ ਆਪਣੀ ਮਾਂ ਦੇ ਨਾਲ ਪਿਆਰ ਹੁੰਦਾ, ਪਰ ਇਦਾਂ ਦੇ ਕਈ ਬੱਚੇ ਹੁੰਦੇ ਜਿਨ੍ਹਾਂ ਦਾ ਮਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੁੰਦਾ। ਉਹ ਐਵੇਂ ਹੀ Khan Saab ਦਾ ਬੜਾ ਪਿਆਰ ਸੀ।
ਬਿਲਕੁਲ, ਜੋ ਵੀਡੀਓਜ਼ ਦੇਖ ਰਹੇ ਹਾਂ, ਬਹੁਤ ਹੀ ਪਿਆਰ ਦੇ ਨਾਲ ਆਪਣੀ ਮਾਤਾ ਦੇ ਨਾਲ। ਇੱਕ ਸਿੰਗਰ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਜਿਨ੍ਹਾਂ ਕੋਲੋਂ ਅਸੀਂ ਬੋਲਣਾ ਸਿੱਖਿਆ, ਜੇ ਉਹੀ ਜੱਗ ਤੇ ਨਹੀਂ ਰਹਿਣਗੇ ਤਾਂ ਬਹੁਤ ਮੁਸ਼ਕਿਲ।
ਬਿਲਕੁਲ ਬਿਲਕੁਲ। ਹੁਣੇ ਹੁਣੇ ਤਾਂ ਬਹਾਰ ਆਈ ਹੈ ਕਿ ਸਾਰੇ ਪਾਸੇ Khan Saab Khan Saab ਹੋਈ ਹੈ। ਇਹੀ ਟਾਈਮ ਸੀ ਨਹੀਂ ਕਹਿ ਸਕਦਾ ਮੈਂ, ਇਹੀ ਟਾਈਮ ਹੈ ਕਿ ਜਦੋਂ ਖਾਨ ਨੇ ਬਹੁਤ ਉਹਨਾਂ ਨੂੰ ਖੁਸ਼ੀਆਂ ਦੇਣੀਆਂ ਸੀ। ਮਾਂ-ਬਾਪ ਨੂੰ ਖੁਸ਼ੀਆਂ ਹੁੰਦੀਆਂ ਜਦੋਂ ਬੱਚਾ ਬਹੁਤ ਅੱਗੇ ਜਾਂਦਾ। ਉਹਨਾਂ ਨੂੰ ਪੈਸੇ ਨਾਲ, ਕੋਠੀਆਂ ਬੰਗਲਿਆਂ ਦੇ ਨਾਲ ਮਤਲਬ ਨਹੀਂ ਹੈ। ਬੱਚਾ ਜਦੋਂ ਅੱਗੇ ਜਾਂਦਾ, ਬੜੀ ਖੁਸ਼ੀ ਹੁੰਦੀ ਹੈ। ਹੁਣ ਹੀ ਉਹਨੇ ਵਿਖਾਉਣਾ ਸੀ ਕਿ ਮਾਂ, ਮੈਂ ਆਹ ਚੀਜ਼ ਲਈ ਹੈ ਤੁਹਾਡੇ ਵਾਸਤੇ, ਆਹ ਲਈ ਹੈ, ਪਰ ਉਹ ਮਾਂ ਚਲੇ ਗਈ।
ਜਿਵੇਂ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਹੈ, ਜੋ ਰਿਸ਼ਤੇਦਾਰ ਦੱਸ ਰਹੇ ਕਿ ਹਰ ਟਾਈਮ ਉਹਨਾਂ ਦੀ ਜ਼ੁਬਾਨ ਤੇ ਇੱਕ ਹੀ ਗੱਲ ਹੁੰਦੀ ਸੀਗੀ ਕਿ ਮੈਂ ਬਿਮਾਰ ਹਾਂ, ਤੂੰ ਵਿਆਹ ਕਰਵਾ ਲੈ, ਤੇ ਇੱਕ ਮਾਂ ਤੋਂ ਬਿਨਾਂ ਸਭ ਕੁਝ ਕਰਨਾ ਬਹੁਤ ਔਖਾ ਹੋ ਜਾਏਗਾ।
ਬਿਲਕੁਲ ਬਿਲਕੁਲ, ਇਹੀ ਤਾਂ ਗੱਲ ਨਾ, ਪਤਾ ਨਹੀਂ ਹੁੰਦਾ। ਉਹ ਕਹਿੰਦਾ ਨਾ ਜੇ ਇਦਾਂ ਹੁੰਦਾ, ਉਹਨੂੰ ਪਤਾ ਥੋੜੀ ਸੀ, ਵਰਨਾ ਉਹ ਇਹ ਵੀ ਖੁਸ਼ੀ ਆਪਣੀ ਮਾਂ ਦੇ ਨਾਲ ਸਾਂਝੀ ਕਰਦਾ। ਬਾਕੀ ਬੜਾ ਦੁੱਖ ਹੈ, ਸਾਡਾ ਭਰਾ ਹੈ, ਛੋਟਾ ਭਰਾ ਹੈ, ਤੇ ਉਹਦੀ ਮਾਂ ਸਾਨੂੰ ਵੀ ਕਿ ਜਿਹੜੇ ਉਹਦੇ ਕਲਾਕਾਰ ਭਰਾ ਆਏ ਨੇ, ਉਹਦੀ ਖੁਸ਼ੀ 'ਚ ਸ਼ਰੀਕ ਹੋਏ ਨੇ ਇੱਥੇ ਤੇ ਸ਼ਾਮਿਲ ਹੋਏ ਨੇ, ਜਿਹੜੇ ਕਲਾਕਾਰ ਭਾਈ ਭੈਣ ਹੋਰ ਵੀ ਜਿਹੜੇ ਉਹਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਇਵੇਂ ਹੀ ਲੱਗ ਰਿਹਾ ਕਿ ਜਿੱਦਾਂ ਉਹਨਾਂ ਦੀ ਮਾਂ ਹੀ ਚਲੀ ਗਈ ਹੈ। ਸੋ ਬੜਾ ਦੁੱਖ ਹੈ ਵੀ Khan Saab ਦੇ ਨਾਲ ਉਹਦੇ ਘਰ ਦੇ ਵਿੱਚ ਬੜੀ ਇਹ ਦੁਖਦਾਇਕ ਜਿਹੜਾ ਸਮਾਂ, ਜਿਹੜੀ ਇਹ ਘਟਨਾ ਹੋਈ ਹੈ, ਬੜਾ ਦੁੱਖ ਹੈ।
ਪਰਿਵਾਰ ਨਾਲ ਜੋ ਲੋਕ ਦੁੱਖ ਸਾਂਝਾ ਕਰਨ ਵਾਸਤੇ ਆ ਰਹੇ ਨੇ, ਜੋ ਕਲਾਕਾਰ ਦੁੱਖ ਸਾਂਝਾ ਕਰਨ ਵਾਸਤੇ ਆ ਰਹੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸੁਭਾਅ ਇਸ ਤਰ੍ਹਾਂ ਦਾ ਸੀ ਕਿ ਕੋਈ ਵੀ ਮਿਲਦਾ ਸੀ, ਹੱਸ ਕੇ ਮਿਲਦੇ ਸੀ, ਪਿਆਰ ਨਾਲ ਮਿਲਦੇ ਸੀ। ਤਾਂ ਉਹਨਾਂ ਦੇ ਦੋਸਤ ਕਹਿ ਰਹੇ ਕਿ ਇੰਝ ਲੱਗ ਰਿਹਾ ਜਿਵੇਂ ਉਹਨਾਂ ਦੀ ਹੀ ਮਾਂ ਚਲੀ ਗਈ ਹੋਵੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਜਲੰਧਰ।